ਚੱਲਦਾ ਪਿਆ ਸੀ ਜੀ, ਸਾਨੂੰ ਐਸੇ ਹੀ ਦੋਨੇ ਪਾਗਲ ਭਰਾ ਨੇ ਵੀ ਅੱਗ ਸੇਕਦੇ ਹੋਣਾ। ਤੇ ਜਦੋਂ ਸਾਨੂੰ ਦੇਖਿਆ ਵੀ ਇਧਰੋਂ ਬੂਹਾ ਚੜ੍ਹ ਕੇ ਮੈਂ ਕੋਠੇ ਤੇ ਦੇਖਿਆ ਵੀ ਅੱਗ ਉੱਗ ਤਾਂ ਨਹੀਂ ਲੱਗੀ ਹੋਈ ਇੱਥੇ। ਅੱਗ ਮੈਂ ਕਹਿੰਦਾ ਵੀ ਇੰਨੀ ਲਾਟਾਂ ਮਾਰਦੀ ਪਈ। ਫਿਰ ਅਸੀਂ ਉਸੇ ਟਾਈਮ ਫੋਨ ਕੀਤਾ, ਫੋਨ ਕਰਕੇ ਆਏ ਤੇ ਮੌਕੇ ਤੇ ਆ ਕੇ ਦੇਖਿਆ ਇਹਨਾਂ ਨੇ ਵੀ ਵਾਹਵਾ ਅੱਗ ਚੜ੍ਹ ਗਈ। ਫਿਰ ਅੱਗ ਨਾਲ ਮਤਲਬ ਵੀ ਪ੍ਰੈਸ਼ਰ ਮਾਰਿਆ ਕਰਿਆ, ਅੱਗ ਬੁਝਾਈ ਕਰੀ ਮੌਕੇ ਤੇ।
ਕਿੰਨੇ ਵਜੇ ਲੱਗੀ ਅੱਗ?
ਅੱਗ ਜੀ ਘੱਟੋ ਘੱਟ ਜੀ ਮੈਂ ਕਹਿੰਦਾ ਟਾਈਮ ਦੇਖ ਲਓ ਤੁਸੀਂ, ਅੱਧਾ ਘੰਟਾ ਹੋਇਆ ਹੋਊਗਾ ਜੀ।
ਅੱਛਾ, ਤੇ ਕੋਈ ਰਹਿੰਦਾ ਸੀ ਵਿੱਚ ਇਹਦੇ?
ਅੱਧੇ ਅੱਧੇ ਘੰਟੇ ਪਹਿਲਾਂ ਮੈਂ ਕੰਮ ਤੋਂ ਆਇਆ ਜੀ। ਇਹਦੇ ਵਿੱਚ ਜੀ ਦੋ ਮੁੰਡੇ ਰਹਿੰਦੇ ਨੇ, ਇਹਨਾਂ ਦੀ ਮਾਤਾ ਸੀ ਜਿਹੜੀ ਉਹ ਪਹਿਲੇ ਗੁਜ਼ਰ ਗਈ ਆ ਦੋ ਤਿੰਨ ਸਾਲ ਪਹਿਲੇ, ਤੇ ਦੋਵੇਂ ਭਰਾ ਰਹਿੰਦੇ ਨੇ ਜੀ।
ਅੱਛਾ।
ਇਹ ਮਤਲਬ ਵੀ ਉਦਾਂ ਹੀ ਦਿਮਾਗੀ ਹਾਲਤ ਤੋਂ ਮਤਲਬ ਵੀ ਅਪਸੈਟ ਨੇ, ਵੀ ਮਤਲਬ ਡਿਪਰੈਸ਼ਨ, ਮਤਲਬ ਵੀ ਦਿਮਾਗ ਖਰਾਬ ਹੀ ਹੈ ਇਹਨਾਂ ਦਾ।
ਅੱਛਾ।
ਵੀ ਸਾਨੂੰ ਇਹ ਲੱਗਿਆ ਵੀ ਚੱਲ ਵੀ ਇੱਦਾਂ ਹੀ ਪਾਗਲ ਨੇ, ਅੱਗ ਉੱਗ ਸੇਕਦੇ ਹੋਣਾ, ਤੇ ਅਸੀਂ ਧੂੰਆਂ ਦਾ ਦੇਖਿਆ, ਮੈਂ ਕਿਹਾ ਕੋਈ ਗੱਲ ਨਹੀਂ। ਇਹ ਤਾਂ ਜਦੋਂ ਮੈਂ ਇੱਧਰੋਂ ਆ ਕੇ ਕੋਠੇ ਤੇ ਦੇਖਿਆ ਵੀ ਅੱਗ ਲੱਗੀ ਹੋਈ ਆ ਬਹੁਤ ਤਕੜੀ, ਬਹੁਤ ਜ਼ਿਆਦਾ ਨਜਾਇਜ਼। ਫਿਰ ਉਸੇ ਟਾਈਮ ਅਸੀਂ ਫੋਨ ਕੀਤਾ, ਫੋਨ ਕਰਕੇ ਆਏ ਭਾਜੀ ਤੇ ਅੱਗ ਉੱਗ ਬੁਝਾਈ ਕਰੀ। ਮੌਕੇ ਦੇ ਸਾਹਮਣੇ ਆ ਭਾਜੀ ਸੁਨਿਆਰੇ ਵਾਲਾ ਬਾਜ਼ਾਰ ਆ, ਹਰੇਕ ਦੁਕਾਨ ਦੇ ਵਿੱਚ ਸਿਲੰਡਰ ਪਿਆ ਜੇ। ਜੇ ਸਿਲੰਡਰ ਪਾਟ ਜਾਂਦਾ, ਬਲਾਸਟ ਹੋ ਜਾਂਦਾ, ਕੁਛ ਵੀ ਹੋ ਜਾਂਦਾ, ਇਹ ਤਾਂ ਸਾਰੀ ਗਲੀ ਨੂੰ ਲੀਲਾ ਪੈ ਜਾਂਦੀ।
ਸਮਾਨ ਸਮੂਨ ਹੈਗਾ ਸੀ ਇਹਨਾਂ ਦੇ ਅੰਦਰ?
ਸਮਾਨ ਕੁਛ ਨਹੀਂ ਹੈਗਾ ਜੀ, ਸਮਾਨ ਮਤਲਬ ਵੀ ਕੱਪੜਾ ਲੱਤਾ ਪਿਆ ਜੀ। ਕੱਪੜੇ ਲੱਤੇ ਕਰਕੇ ਹੀ ਉੱਪਰੋਂ ਆ ਲੱਕੜਾਂ ਦੀ ਲੱਕੜ ਦਾ ਸਮਾਨ ਮਤਲਬ ਵੀ ਵਾਹਵਾ ਪਿਆ। ਉਹ ਲੱਕੜ ਤੁਹਾਨੂੰ ਪਤਾ ਹੀ ਅੱਗ ਫੜਦੀ ਆ ਬਹੁਤ ਛੇਤੀ, ਉਹਦੇ ਕਰਕੇ ਬਹੁਤ ਜ਼ਿਆਦਾ ਆ ਗਿਆ ਜੀ। ਆ ਮੁੰਡਾ ਇੱਧਰ ਇੱਧਰ ਆ ਜੀ, ਆ ਆ ਮੁੰਡਾ ਜੀ,
ਅੱਛਾ,
ਇੱਧਰ ਪੁੱਛੋ।
ਅੱਗ ਕਿਉਂ ਲੱਗੀ ਤੁਹਾਡੇ ਘਰ?
ਪਤਾ ਨਹੀਂ ਜੀ ਕੀ ਹੋਇਆ। ਮੈਂ ਦਰਬਾਰ ਸਾਹਿਬ ਗਿਆ ਸੀ ਮੱਥਾ ਟੇਕਣ।
ਤੁਸੀਂ ਕਿੱਥੋਂ? ਦਰਬਾਰ ਮੱਥਾ ਟੇਕਣ ਗਏ ਸੀ ਤੇ ਪਿੱਛੇ ਅੱਗ ਲੱਗ ਗਈ ਹੈ?
ਪਤਾ ਨਹੀਂ ਜੀ ਕਿਸ ਤਰ੍ਹਾਂ ਲੱਗੀ ਹੈ।
ਤੁਹਾਨੂੰ ਨੀ ਪਤਾ ਲੱਗਾ?
ਘਰ ਅੱਗੇ ਚੋਰ ਵੜਦਾ ਸੀ ਇੱਕ ਦੋ ਚਾਰ ਦਿਨ ਤੇ ਮਗਰੋਂ ਪਤਾ ਨਹੀਂ ਕੀ ਕਰ ਗਏ।
ਅੱਛਾ। ਚੋਰ ਵੀ ਆਏ ਘਰ 'ਚ?
ਹਾਂਜੀ, ਚੋਰ ਵੜਦੇ ਸੀ।
ਤੇ ਹੁਣ ਘਰ ਸਮਾਨ ਆਏ ਕੁਛ?
ਨਹੀਂ।
ਕੁਛ ਨਹੀਂ ਸੀਗਾ,
ਕੂੜਾ ਕਾੜਾ ਕੁਛ ਨਹੀਂ ਹੈਗਾ, ਕੂੜਾ ਕਾੜਾ ਹੀ ਹੈ।
ਕੂੜਾ।
ਕੂੜਾ ਜਾਂ ਕਾਪੀਆਂ, ਮਤਲਬ ਕੱਪੜਾ ਲੱਤਾ ਪਿਆ ਜੀ, ਪੇਟੀ ਜਾਂ ਕੱਪੜਾ ਲੱਤਾ, ਕੁਛ ਲੱਕੜ ਦੀਆਂ ਪੇਟੀਆਂ ਪੁਰਾਣੇ ਮਾ- ਜਿਹੜੀਆਂ ਪੁਰਾਣੇ ਮਾ- ਮਾਡਲ ਦੀ ਪਈਆਂ ਨੇ, ਉੱਨੀ ਸੌ ਚੁਰਾਸੀ ਦੀਆਂ, ਉੱਨੀ ਸੌ ਸੰਤਾਲੀ
ਉਹ ਬਾਹਰ ਆ ਵੀ।
ਹੁਣ ਇਹ ਇਹ ਇੱਥੇ ਰਹਿੰਦੇ ਕਿ ਕਿਤੇ ਹੋਰ ਰਹਿੰਦੇ ਹੁਣ?
ਦੀਆਂ ਉਹ ਪਈਆਂ। ਨਹੀਂ, ਇੱਥੇ ਹੀ ਰਹਿੰਦੇ ਨੇ ਜੀ, ਇੱਥੇ ਹੀ ਰਹਿੰਦੇ ਨੇ।
ਰਾਤ ਇੱਥੇ ਸੌਂਦੇ ਜੇ? ਉੱਪਰ ਸਾਹਿਬ, ਇਹ ਅੱਗ ਲੱਗੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਮੁੰਡਾ ਆਂਢ ਗੁਆਂਢ ਕਹਿੰਦੇ ਸਿੱਧਾ ਜਿਹਾ ਮੁੰਡਾ ਹੈਗਾ ਤੇ ਉਹਨੂੰ ਕੋਈ ਪਤਾ ਨਹੀਂ ਲੱਗਦਾ, ਕਾਗਜ਼ ਪੱਤਰ ਜੋ ਲੱਕੜਾਂ ਸਭ ਕੋਠੇ ਤੇ ਲੈ ਜਾਂਦਾ ਉਹ, ਤੇ ਬੂਹੇ ਵੀ ਖੁੱਲੇ ਰਹਿੰਦੇ ਆ, ਪੱਲੇ ਬੰਨੇ ਵੀ ਬੜੇ ਵੀ ਬੁਰੇ ਬੁਰੀ ਬੁਰੀ ਹਾਲਤ ਆ। ਤੇ ਉਹਨੇ ਕੋਈ ਅੱਗ ਉੱਗ ਲਾਈ ਜਾਂ ਕੁਝ ਕੀਤਾ ਹੋਊਗਾ, ਜਿਹੜਾ ਦਿਮਾਗੀ ਨੁਕਸ ਆ, ਤੇ ਉਹਨੂੰ ਅਸੀਂ ਕੀ ਕਹਿ ਸਕਦੇ ਹਾਂ, ਹਨਾ?
ਨਹੀਂ, ਉਹ ਹੁਣੇ ਆਇਆ, ਉਹਨੂੰ ਪੁੱਛਿਆ ਆਪਾਂ, ਉਹ ਕਹਿੰਦਾ ਮੈਂ ਦਰਬਾਰ ਸਾਹਿਬ ਮੱਥਾ ਟੇਕਣ ਗਿਆ ਸੀ।
ਦਿਮਾਗ ਮੱਥਾ ਟੇਕਣ ਗਿਆ ਜਾਂ ਜਿਹੜੇ ਅ, ਲੋਕਾਂ ਦਾ ਗੰਦ ਮੰਦ ਕਚਰਾ ਸਾਰਾ ਬੰਦਾ ਸਹੀ ਥੋੜ੍ਹਾ ਹੋਊਗਾ ਕਿ ਜਿਹੜਾ ਕਿ ਉੱਤੇ ਜੋ ਬੁਰਾ ਹਾਲ ਤੇ ਬੋ- ਬੋਤਲਾਂ ਖਾਲੀਆਂ ਕਿ ਜੋ ਲੱਕੜ ਸਭ ਕੁਝ ਉੱਤੇ ਲੈ ਕੇ ਚਲ ਜਾਂਦਾ ਜਾਂ ਬਾਹਰ ਰੱਖ ਦਿੰਦਾ। ਤੇ ਲੋਕ ਵੀ ਬਹੁਤ ਪਰੇਸ਼ਾਨ ਆ। ਇੱਥੇ ਕੂੜਾ ਵੇਖੋ ਸੁੱਟਿਆ ਹੁੰਦਾ ਸੀ ਤੇ ਮੈਂ ਕਈ ਵਾਰੀ ਆਇਆ, ਮਤਲਬ ਕਿ ਆ ਬੜਾ ਹੀ ਗੰਦ ਪਿਆ ਰਹਿੰਦਾ ਵਾ। ਇਹ ਚੀਜ਼ ਨੂੰ ਤੇ ਇਹ ਇਹ ਚੀਜ਼ ਨੂੰ ਹੋਣਾ ਚਾਹੀਦਾ ਨਾ ਕਿ ਇੱਥੇ ਇਹ ਮਾਰਕੀਟ ਆ ਪੂਰੀ, ਤੇ ਇੱਥੇ ਅੱਜ ਹਾਦਸਾ ਹੋ ਗਿਆ, ਅੱਗ ਦਾ ਚਲੋ ਆਪਣਾ ਉਹ ਕਵਰ ਹੋ ਗਿਆ, ਜੇ ਜ਼ਿਆਦਾ ਹੋ ਜੇ ਤੇ ਫੇਰ ਕੀ ਕਰ ਸਕਦਾ।
ਤੇ ਕਿੰਨੀਆਂ ਗੱਡੀਆਂ ਆਈਆਂ ਫਿਰ?
ਇਹ ਇਹ
ਮੈਂ ਅੱਗ ਬੁਝਾਉਣ ਦੀਆਂ ਕਿੰਨੀਆਂ ਗੱਡੀਆਂ ਆਈਆਂ
ਇਹ ਗੱਡੀਆਂ ਤਿੰਨ ਆਈਆਂ ਜੀ, ਤਿੰਨ ਗੱਡੀਆਂ ਆਈਆਂ।
ਤੇ ਮੌਕੇ ਤੇ ਪਹੁੰਚ ਗਈਆਂ ਗੱਡੀਆਂ?
ਬਿਲਕੁਲ ਟਾਈਮ ਸਿਰ ਆਏ ਜੀ ਉਹ, ਮ- ਬਿਲਕੁਲ ਉਹਨਾਂ ਨੇ ਟਾਈਮ ਸਿਰ ਆਪਣਾ ਆ ਕੇ ਕੰਮ ਕੀਤਾ, ਵਿਚਾਰਿਆਂ ਨੇ ਪੂਰੀ ਮਿਹਨਤ ਕੀਤੀ ਆ ਤੇ ਅੱਗ ਨੂੰ ਕਾਬੂ ਕੀਤਾ। ਤੇ ਆਪਾਂ ਇਹਦਾ ਕੋਈ ਮਸਲਾ ਹੱਲ ਕਰਦੇ ਆ, ਸਾਰੀ ਬਿਲਡਿੰਗ ਵੀ ਡਿੱਗ ਸਕਦੀ ਆ।
ਕੋਈ ਨੁਕਸਾਨ ਹੋਇਆ?
ਨੁਕਸਾਨ ਹੋ ਜਾਣਾ ਸੀ ਜੇ ਨਾ ਆਉਂਦੇ ਤੇ ਤੇ ਬਚਾਅ ਹੋ ਗਿਆ ਕਾਫੀ। ਜਿਹੜੀਆਂ ਫਾਲਤੂ ਲੋਕਾਂ ਦੀਆਂ ਲੱਕੜਾਂ ਲੁੱਕੜਾਂ ਜੋ ਸਮਾਨ ਸੀ ਉਹ ਉਹਨਾਂ ਨੂੰ ਅੱਗ ਉੱਗ ਲੱਗੀ ਆ, ਤੇ ਕਾਗਜ਼ ਵੀ ਜੋ ਵੀ ਮਤਲਬ ਬਾਹਰੋਂ ਚੁੱਕਾ ਇਹਨਾਂ ਤੇ ਆਪਣੇ ਘਰ ਲੈ ਜਾਣਾ। ਤੇ ਲੋਕ ਵੀ ਚਲੋ ਇੱਥੇ ਪਰੇਸ਼ਾਨ ਸੀ, ਹੁਣ ਦਿਮਾਗੀ ਹਾਲਤ ਉਹੋ ਜਿਹੀ ਹੈ, ਕੋਈ ਕਹਿ ਨਹੀਂ ਨਾ ਸਕਦਾ ਕਿਸੇ ਨੂੰ।
ਤੁਹਾਡਾ ਕਹਿਣਾ ਭਾਵ ਕਿ ਜੋ ਬੇਕਾਰ ਫਾਲਤੂ ਚੀਜ਼ਾਂ ਸੀ ਉਹ ਸੜੀਆਂ ਉਹਦੇ ਵਿੱਚ।
ਬਿਲਕੁਲ ਬਿਲਕੁਲ ਬਿਲਕੁਲ, ਇੱਥੇ ਰਹਿਣ ਵਾਲਾ ਕੋਈ ਕੰਮ ਨਹੀਂ ਸੀ, ਇਹ ਸਿਰਫ ਗੰਦ ਮੰਦ ਜੋ ਕਾਗਜ਼ ਕਚਰਾ ਸਭ ਇਕੱਠਾ ਕਰਕੇ ਉਹ ਸੜਿਆ, ਉਹ ਰਹਿਣ ਵਾਲਾ ਤਾਂ ਕੰਮ ਹੀ ਨਹੀਂ ਹੈ। ਇੱਧਰ ਵੀ ਬੂਹਾ ਖੁੱਲ੍ਹਾ ਤੇ ਪੱਲੇ ਵੀ ਬੂਹਾ ਬੂਹਾ ਤੇ ਖੁੱਲ੍ਹਾ ਹੀ ਰਹਿੰਦਾ ਚੌਵੀ ਘੰਟੇ, ਤੇ ਅੰਦਰ ਹੈਗਾ ਕੀ, ਕੋਈ ਲੇਡੀਜ਼ ਨਹੀਂ, ਕੁਛ ਨਹੀਂ।
ਚਲੋ ਠੀਕ ਹੈ, ਧੰਨਵਾਦ ਜੀ।
ਹਾਂਜੀ ਹਾਂਜੀ।
ਹਾਂਜੀ ਸਰ, ਇੱਥੇ ਤੁਸੀਂ ਮੌਕੇ ਤੇ ਆਏ ਜੀ, ਕੀ ਕਹਿਣਾ ਚਾਹੋਗੇ?
ਇੱਥੇ ਪਤਾ ਲੱਗਾ ਸੀ ਅੱਗ ਲੱਗੀ ਆ ਤੇ ਆ ਕੇ ਦੇਖਿਆ, ਅਹ ਜਿਹੜੇ ਅੱਗ ਬੁਝਾਊ ਯੰਤਰ ਆ ਉਹ ਅੱਗ ਬੁਝਾ ਰਹੇ ਆ।
ਹਾਂਜੀ ਹਾਂਜੀ।
ਤੇ ਹੁਣ ਦੇਖਦੇ ਆ, ਇਹਦੇ ਬਾਰੇ ਪਤਾ ਕਰਦੇ ਆ ਕਿੱਦਾਂ ਲੱਗੀ ਆ।
ਕੋਈ ਕੋਈ ਨੁਕਸਾਨ ਵਗੈਰਾ?
ਹੁਣ ਦੇਖਦੇ ਆ, ਇਹਦੇ ਬਾਰੇ ਵੀ ਪਤਾ ਕਰਦੇ ਆ।
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਹਾਂਜੀ
ਇੱਥੇ ਦੋ ਮੁੰਡੇ ਰਹਿੰਦੇ ਸੀ, ਜਗਤਾਰ ਸਿੰਘ ਬਿੱਲੂ son of Baldev Singh, Deepu son of Baldev Singh.
ਹਾਂਜੀ ਹਾਂਜੀ।
ਤੇ ਇਹਨਾਂ ਨੇ ਆਪਣੇ ਘਰ 'ਚ ਰੱਖਿਆ ਸੀ ਸਮਾਨ ਸਾਰਾ ਜਿਹੜਾ ਕੋਈ ਕੱਪੜੇ ਵਗੈਰਾ, ਕੋਈ ਜਾਂ ਸ਼ਾਰਟ ਜਾਂ ਸ਼ਾਰਟ ਨਾਲ ਲੱਗੀ ਅੱਗ,
ਠੀਕ ਹੈ ਜੀ,
ਇਹਦੇ ਬਾਰੇ ਪਤਾ ਕਰਨਾ ਹੁਣ।
ਇਹਦੇ ਬਾਰੇ ਪਤਾ ਕਰਦੇ ਨੇ।
ਠੀਕ ਹੈ ਸਰ, thank you ਜੀ।